ਜਿਨ ਨੇ ਆਪਣੇ ਆਪ ਨੂੰ ਗੁਣੀ ਬਣਾ ਲਿਆ ਆਪਣੀ ਲਾਈਫ ਨੂੰ ਸੈੱਟ ਕਰ ਲਿਆ ਟਾਈਮ ਟੇਬਲ ਬਣਾ ਲਿਆ ਉਹ ਵੇਖੋ ਕਿੰਨੇ ਪਿਆਰੇ ਲੱਗਦੇ ਤੇ ਜਿਨ ਨੇ ਬੰਦੇ ਆਲਸੀ ਜਿਨ ਨੇ ਬੰਦੇ ਵੇਲੜ ਜਿਨ ਨੇ ਬੰਦੇ ਨਕੰਮੇ ਇਹਨੂੰ ਜੰਗੇ ਲੱਗਦੇ ਇੱਥੇ ਤਾਂ ਕਰਕੇ ਪਿਆਰਿਓ ਆਪਣੇ ਆਪ ਨੂੰ ਜੇ ਚਾਹਾਂਗੇ ਤੇ ਹੋ ਸਕਦਾ ਤਿੰਨ ਤਰ੍ਹਾਂ ਦੇ ਬੰਦੇ ਹੁੰਦੇ ਆ ਜੀ ਸਮਾਜ ਵਿੱਚ ਧਿਆਨ ਨਾਲ ਸੁਣਿਓ ਤਿੰਨ ਤਰ੍ਹਾਂ ਦੇ ਬੰਦੇ ਇੱਕ ਬੰਦੇ ਨੇ ਐਗਜ਼ਾਮਪਲ ਨਾਲ ਛੇਤੀ ਗੱਲ ਸਮਝ ਆ ਜਾਂਦੀ ਇੱਕ ਤਕੜੇ ਸੇਠ ਨੇ ਬਾਹਰ ਵਿਦੇਸ਼ ਵਿੱਚ ਰਹਿੰਦਾ ਹੈ ਉਹਨੇ ਆਪਣੇ ਬੱਚੇ ਪੜਾਏ ਤਿੰਨ ਬੱਚੇ ਸੀ ਤਿੰਨੇ ਪੜ੍ਹਾਈ ਧਿਆਨ ਨਾਲ ਸੁਣਨਾ ਤਿੰਨੇ ਬੱਚੇ ਪੜ੍ਹਾਈ ਇੱਕੋ ਜਿਹੀਆਂ ਡਿਗਰੀਆਂ ਕੀਤੀਆਂ ਤਿੰਨਾ ਨੇ ਇੱਕ ਇੱਕ ਸਾਲ ਦਾ ਤਿੰਨਾ ਬੱਚਿਆਂ ਦਾ ਫਰਕ ਹੈ ਇੱਕੇ ਸਕੂਲ ਵਿੱਚ ਪੜ੍ਹਾਏ ਇੱਕੋ ਜਿਹੀ ਪੜ੍ਹਾਈ ਕਰਾਈ ਇੱਕੋ ਜਿਹੇ ਟੀਚਰ ਸਨ ਇੱਕੋ ਜਿਹੀਆਂ ਫੀਸਾਂ ਲਾਈਆਂ ਤਿੰਨੇ ਨਿਆਣਿਆਂ ਨੂੰ ਇੱਕੋ ਜਿਹੀ ਡਿਗਰੀ ਕਰਾਈ ਉਦੋਂ ਬਾਅਦ ਤਿੰਨਾਂ ਨੂੰ ਨੌਕਰੀ ਮਿਲ ਗਈ ਤੇ ਨੌਕਰੀ ਵੀ ਇੱਕੇ ਮਹਿਕਮੇ 'ਚ ਮਿਲ ਗਈ ਇੱਕੇ ਕੰਪਨੀ ਦੇ ਵਿੱਚ ਨੌਕਰੀ ਮਿਲ ਗਈ ਧਿਆਨ ਨਾਲ ਸੁਣਿਓ ਸਿੱਧੇ ਹੋ ਕੇ ਜਰਾ ਕਾਇਮ ਜੇ ਹੋ ਕੇ ਸੁਣੋ ਤਿੰਨਾਂ ਨੂੰ ਨੌਕਰੀ ਮਿਲ ਗਈ ਇੱਕੇ ਕੰਪਨੀ 'ਚ ਤਿੰਨੇ ਬੜੇ ਖੁਸ਼ ਨੇ ਨੌਕਰੀ ਕਰਦੇ ਐ ਇੱਕ ਦਿਨ ਪਿਤਾ ਆਇਆ ਉਹਨੇ ਪੁੱਛਿਆ ਬੱਚਿਓ ਸੈੱਟ ਹੋ ਗਏ ਕਹਿੰਦੇ ਜੀ ਹੋ ਗਏ ਕਿਵੇਂ ਕਰਦੇ ਹੋ ਫਿਰ ਕਹਿੰਦੇ ਜੀ ਕੰਮ ਕਰਦੇ ਆ ਤਨਖਾਹ ਕਿੰਨੀ ਹੈ ਸਭ ਤੋਂ ਛੋਟਾ ਮੁੰਡਾ ਕਹਿਣ ਲੱਗਾ ਜੀ ਮੇਰੀ ਤਨਖਾਹ ਹੈ 30000 ਰੁਪਇਆ ਮਹੀਨਾ ਇੱਕੇ ਕੰਪਨੀ ਕੁਆਲਿਫਿਕੇਸ਼ਨ ਇੱਕੋ ਜੀ ਪੜ੍ਹਾਈ ਕੋਜੀ ਡਿਗਰੀ ਕੋਜੀ ਸਾਰੀ ਗੱਲ ਇੱਕੋ ਜੀ ਕਹਿੰਦਾ ਜੀ 30000 ਰੁਪਇਆ ਦੂਜੇ ਬੱਚੇ ਨੂੰ ਪੁੱਛਿਆ ਕਹਿੰਦੇ ਕਾਕਾ ਤੇਰੀ ਤਨਖਾਹ ਕਿੰਨੀ ਹੈ ਕਹਿੰਦਾ ਜੀ ਪਿਤਾ ਜੀ ਮੇਰੀ ਤਨਖਾਹ ਹੈ 50000 ਮਹੀਨਾ ਤੀਜੇ ਨੂੰ ਪੁੱਛਿਆ ਕਹਿੰਦਾ ਮੇਰੀ ਤਨਖਾਹ ਜੀ ਲੱਖ ਰੁਪਇਆ ਮਹੀਨਾ ਕਹਿੰਦਾ ਕੰਪਨੀ ਇੱਕੋ ਐ ਪੜ੍ਹਾਈ ਇੱਕੋ ਐ ਫਰਕ ਕੀ ਐ ਇੱਕ ਦੀ ਤਨਖਾਹ 30000 ਐ ਦੂਜੇ ਦੀ 50000 ਐ ਤੀਜੇ ਦੀ ਲੱਖ ਪੜ੍ਹਾਈ ਦੇ ਇੱਕੋ ਜਿਹੀ ਕਰਾਈ ਐ ਮੈਂ ਤਨਖਾਹ ਇੱਕ ਦੀ ਘੱਟ ਇੱਕ ਦੀ ਇਹ ਨਹੀਂ ਫਰਕ ਕੀ ਪੈ ਗਿਆ ਇੱਥੇ ਉਥੇ ਨਾ ਫਿਰ ਉਹ ਬੰਦਾ ਬੜਾ ਹੈਰਾਨ ਹੈ ਉਹ ਕਹਿੰਦਾ ਕਿਵੇਂ ਪਤਾ ਲੱਗੇ ਕਹਿੰਦੇ ਜੀ ਸਾਨੂੰ ਤੇ ਪਤਾ ਨਹੀਂ ਇੰਨੀ ਇੰਨੀ ਤਨਖਾਹ ਆਈ ਹੈ ਸਾਡੀ ਉਹ ਕੰਪਨੀ ਤੇ ਚਲੇ ਗਏ ਕਹਿੰਦੇ ਉਹਨਾਂ ਨੂੰ ਪੁੱਛਣੇ ਆ ਉਹਨਾਂ ਨਾਲ ਗੱਲ ਕਰਦੇ ਕੰਪਨੀ ਦੇ ਮਾਲਕ ਨਾਲ ਗੱਲ ਕਰਨ ਗਏ ਜਾ ਕੇ ਪੁੱਛਿਆ ਜੀ ਕਹਿੰਦੇ ਜੀ ਦੱਸੋ ਵੀ ਮੇਰੇ ਬੱਚੇ ਇੱਕੋ ਜੇ ਮੈਂ ਪੜ੍ਹਾਏ ਐ ਇੱਕੋ ਜੀ ਮੈਂ ਮਿਹਨਤ ਕੀਤੀ ਐ ਇਹਦੀ ਤਨਖਾਹ 30000 ਸਭ ਤੋਂ ਛੋਟੇ ਦੀ 30000 ਤਨਖਾਹ ਦੇਣਿਓ ਦੂਜੇ ਦੀ 50 ਦੇਣਿਓ ਪਹਿਲੇ ਦੀ ਲੱਖ ਕਹਿੰਦੇ ਬੱਚੇ ਤੇਰੇ ਕੋਲ ਨਹੀਂ ਕਹਿੰਦੇ ਜੀ ਮੈਂ ਤੇ ਤੁਹਾਨੂੰ ਪੁੱਛਣ ਆਇਆ ਬੱਚੇ ਤੇ ਕੰਮ ਕਰ ਰਹੇ ਐ ਕਹਿੰਦਾ ਤੈਨੂੰ ਇਦਾਂ ਕਰਦੇ ਆ ਸਵੇਰੇ ਆ ਜਿਓ ਸੇਠ ਜੀ ਤੇਰੇ ਸਾਹਮਣੇ ਤੇਰੇ ਬੱਚਿਆਂ ਨੂੰ ਕੰਮ ਦਿਆਂਗਾ ਮੈਂ ਤੈਨੂੰ ਆਪੇ ਪਤਾ ਲੱਗ ਜੂ ਵੇ ਸੱਚ ਕੀ ਹੈ ਕਿਉਂ ਮੈਂ ਇਦਾਂ ਕਰਦਾ ਇੱਕ ਦੀ ਨਖਾ ਲੱਖ ਕਿਉਂ ਹੈ ਦੂਜੇ ਦੀ 50000 ਕਿਉਂ ਹੈ ਤੀਜੇ ਦੀ 30000 ਕਿਉਂ ਹੈ ਸਵੇਰੇ ਆ ਜਿਓ ਧਿਆਨ ਨਾਲ ਸਮਝਿਓ ਵੀਰੋ ਆਪਾਂ ਚੈੱਕੇ ਕਰਨਾ ਵੀ ਆਪਾਂ ਤਿੰਨਾ ਚੋਂ ਕੌਣ ਆ ਆਪਣੇ ਆਪ ਤੋਂ ਤੇ ਕੁਝ ਵੀ ਨਹੀਂ ਲੁਕਦਾ ਹੁੰਦਾ ਆਪਣੇ ਆਪ ਦਾ ਸਭ ਨੂੰ ਪਤਾ ਚੈੱਕ ਕਰਿਓ ਜਰਾ ਵੇਖਿਓ ਜਿਹੜਾ ਬਿਰਾਗ ਹੈ ਨਾ ਇਹ ਦਰਸ਼ਨ ਕਿਤੇ ਕਰਨੇ ਨੇ ਕੀ ਪ੍ਰਗਟ ਕਰਨਾ ਹੈ ਕੀ ਪੈਦਾ ਕਰਨਾ ਹੈ ਕਿੰਨੂੰ ਮਿਲਦਾ ਹੈ ਇਹ ਨੁਕਤਾ ਸਮਝਣ ਵਾਲਾ ਹੈ ਬੜੀ ਦੁਨੀਆ ਉਲਝੀ ਫਿਰਦੀ ਹੈ ਕਿ ਰੱਬ ਵੇਖਣਾ ਹੈ ਲੱਭਣਾ ਹੈ ਕਿਸੇ ਨੂੰ ਬਾਹਰ ਸਾਡੇ ਲੱਭਣ ਦੇ ਚੱਕਰ ਦੇ ਵਿੱਚ ਅਸੀਂ ਲੱਭਣ ਦੀਆਂ ਗੱਲਾਂ ਕੀਤੀਆਂ ਬੜੇ ਲੱਭਣ ਤੁਰ ਪਏ ਬੜੇ ਧੋਖੇ 'ਚ ਫਸੇ ਲੋਕ ਹੁਣ ਵੇਖੋ ਸੇਠ ਅਗਲੇ ਦਿਨ ਕਿੰਨੇ ਵਜੇ ਆਵਾ ਕਹਿੰਦੇ ਸਵੇਰੇ ਆ ਜੀ ਸਵੇਰੇ ਸਵੇਰੇ ਆ ਗਿਆ ਉੱਥੇ ਜਹਾਜ਼ ਤੋਂ ਸਮਾਨ ਆਉਣਾ ਸੀ ਮਾਲ ਆਉਣਾ ਸਮਾਨ ਆਉਣਾ ਸਮੁੰਦਰੀ ਜਹਾਜ਼ ਬੇੜੇ ਤੇ ਸੀਟ ਕੋਲ ਬੈਠਾ ਸਭ ਤੋਂ ਛੋਟੇ ਬੱਚੇ ਨੂੰ ਬੁਲਾਇਆ ਕਹਿੰਦੇ ਕਾਕਾ ਬੁਲਾਓ ਉਹਨੂੰ ਆ ਗਿਆ ਹਾਂਜੀ ਕਹਿੰਦੇ ਸਮਾਨ ਆਇਆ ਹੈ ਸਾਡੇ ਵਰਤਨ ਵਾਲਾ ਉਹਦੇ ਵਿੱਚ ਕੀ ਹੈ ਆਪਾਂ ਕਿਹੜਾ ਕਿਹੜਾ ਸਮਾਨ ਖਰੀਦ ਸਕਦੇ ਹਾਂ ਆਪਣੀ ਕੰਪਨੀ ਵਾਸਤੇ ਕੀ ਚੰਗਾ ਹੈ ਜਹਾਜ਼ ਵਿੱਚ ਸਮਾਨ ਬਹੁਤ ਤਰ੍ਹਾਂ ਦਾ ਆਇਆ ਹੈ ਪੁਰਾਣਾ ਸਮਾਨ ਹੈ ਉਹਦੇ ਚੋਂ ਆਪਣੇ ਲਈ ਕਿਹੜਾ ਕਿਹੜਾ ਠੀਕ ਹੈ ਜਾ ਭੱਜ ਕੇ ਪਤਾ ਕਰਕੇ ਆ ਉਹ ਜਿਹੜਾ ਨੌਜਵਾਨ ਹੈ ਪਹਿਲਾ 1 ਘੰਟੇ ਚ ਮੋੜਾ ਹੈ 1 ਘੰਟੇ ਚ ਵਾਪਸ ਆ ਗਿਆ ਉਹ ਕਹਿੰਦਾ ਜੀ ਆਪਣੇ ਖਰੀਦਨ ਵਾਲਾ ਉਹਦੇ ਵਿੱਚ ਕੋਈ ਸਮਾਨ ਨਹੀਂ ਕੋਈ ਸਮਾਨ ਆਪਣੇ ਖਰੀਦਨ ਵਾਲਾ ਹੈ ਨਹੀਂ ਅੱਛਾ ਉਹ ਤੋਂ ਬਾਅਦ ਦੂਜੇ ਨੂੰ ਬੁਲਾਇਆ ਜਿਹਨੂੰ 50000 ਦਿੰਦੇ ਸੀ ਉਹਨੂੰ ਪੁੱਛਿਆ ਕਹਿੰਦੇ ਜਾ ਪਤਾ ਕਰਕੇ ਆ ਕਿਹੜਾ ਕਿਹੜਾ ਸਮਾਨ ਹੈ ਸਾਡੇ ਕੰਮ ਦਾ ਕਿਹੜਾ ਕਿਹੜਾ ਨਹੀਂ ਕੰਪਨੀ ਦੇ ਮਾਲਕ ਦੀ ਗੱਲ ਸੁਣ ਕੇ ਦੂਜਾ ਵੀ ਗਿਆ ਉਹ ਗੇੜਾ ਦੇਖ ਕੇ 4 ਘੰਟੇ ਤੱਕ ਮੁੜ ਕੇ 4 ਘੰਟਿਆਂ ਬਾਅਦ ਮੁੜ ਕੇ ਆਇਆ ਕਹਿੰਦਾ ਜੀ ਆਪਣੇ ਵਾਲਾ ਕੋਈ ਖਾਸ ਸਮਾਨ ਨਹੀਂ ਆਪਣੇ ਖਰੀਦਣ ਵਾਲਾ ਕੋਈ ਖਾਸ ਫਿਰ ਸੇਠ ਦੇ ਤੀਜੇ ਬੱਚੇ ਨੂੰ ਬੁਲਾਇਆ ਸੇਠ ਇੰਦਾ ਖੜਾ ਵੇਖਦਾ ਤੀਜੇ ਨੂੰ ਬੁਲਾਇਆ ਕਹਿੰਦੇ ਇਹਨੂੰ ਸੱਦੋ ਉਹਨੂੰ ਬੁਲਾਇਆ ਕਹਿੰਦੇ ਤੂੰ ਵੇਖ ਗਿਆ ਉਹ ਤੀਜਾ ਵੀ ਚਲ ਗਿਆ ਉਹ ਮੁੜਿਆ ਨਹੀਂ 7 ਵਜੇ ਤੱਕ ਕੰਪਨੀ 5 ਵਜੇ ਬੰਦ ਹੋ ਜਾਂਦੀ 7 ਵਜੇ ਤੱਕ ਉਹ ਮੁੰਡਾ ਹੀ ਨਹੀਂ ਮੁੜਿਆ ਉਹ ਕਹਿੰਦੇ ਹੱਦ ਹੋ ਗਈ ਆਇਆ ਕਿਉਂ ਨਹੀਂ ਕਹਿੰਦੇ ਮੈਨੂੰ ਪਤਾ ਆਏਗਾ ਛੇਟ ਕਹਿੰਦਾ ਆਉ ਕੰਪਨੀ ਦਾ ਮਾਲਕ ਕਹਿੰਦਾ ਆਉ ਤੇਰਾ ਮੁੰਡਾ ਫਿਕਰ ਨਾ ਕਰ ਉਹ ਜਦੋਂ ਵੱਜੇ 7 ਤੋਂ ਉੱਪਰ ਹੋਇਆ ਟਾਈਮ ਤੇ ਮੁੰਡਾ ਆ ਗਿਆ। ਹਾਂਜੀ ਸੇਠ ਜੀ ਮੈਂ ਆ ਗਿਆ। ਕਹਿੰਦੇ ਦੱਸ ਫੇਰ ਸਮਾਨ। ਕਹਿੰਦਾ ਜੀ ਬਹੁਤ ਸਮਾਨ ਇਦਾਂ ਦਾ ਸੀ। ਜਿਹੜਾ ਆਪਣੇ ਖਰੀਦਣ ਆਵੇ ਸੀ। ਤਿੰਨੇ ਮੁੰਡੇ ਸੱਜ ਲੈ ਇਦਾਂ ਖਿਲਾਰ ਲੈ ਤਿੰਨੇ ਹਾਂ ਦੱਸਿਓ ਭਲਾ ਕਿਵੇਂ-ਕਿਵੇਂ ਕੰਮ ਕੀਤਾ ਤੂੰ ਕੀ ਕੀਤਾ? ਜਦੋਂ ਮੈਂ ਤੈਨੂੰ ਕਿਹਾ ਸੀ ਤੈਨੂੰ 30000 ਮਿਲਦੀ ਸੀ। ਇਹਨੇ ਮੇਰੀ ਉੱਤੇ ਗੱਲਬਾਤ ਹੈ ਬੰਦਿਆਂ ਨਾਲ ਮੈਂ ਪਤਾ ਕਰ ਲਿਆ ਸੀ ਫੋਨ ਉੱਤੇ ਉਹਨਾਂ ਨੇ ਮੈਨੂੰ ਦੱਸਤਾ ਸੀ ਵੀ ਤੁਹਾਡੇ ਵਾਲਾ ਕੋਈ ਸਮਾਨ ਨਹੀਂ ਕਹਿੰਦਾ ਮੈਂ ਫੋਨ ਤੇ ਪੱਕਾ ਸਾਰਾ ਪਤਾ ਕਰ ਲਿਆ ਫੋਨ ਤੇ ਕਰ ਲਿਆ ਨੇ ਕਹੀ ਤੇ ਕਿੰਨ ਕੰਮ ਕਰੋਗੇ ਐਦਾਂ ਹੀ ਕਰ ਲੈਣਾ ਪੜਾ ਕਹਿੰਦਾ ਮੈਂ ਫੋਨ ਕਰਕੇ ਪੁੱਛ ਲਿਆ ਸੀ ਲੱਗ ਗਿਆ ਪਤਾ ਵੀ ਹੈ ਨਹੀਂ ਆਪਣੇ ਚੀਜ਼ਾਂ ਦੂਜੇ ਨੂੰ ਪੁੱਛਿਆ ਕਹਿੰਦੇ ਤੂੰ ਕਿਵੇਂ ਕੀਤਾ ਉਹ ਕਹਿੰਦਾ ਜੀ ਮੈਂ ਆਪ ਗਿਆ ਉਥੇ ਜਾ ਇਹ ਆਪ ਗਿਆ ਜਾ ਕੇ ਉਥੇ ਬੰਦਿਆਂ ਨੂੰ ਪੁੱਛਿਆ ਹੈ ਕੋਈ ਸਮਾਨ ਇੱਥੇ ਹੁਣ ਇਹਨੂੰ ਆਪ ਨੂੰ ਤੇ ਢੇੜਾ ਵੀ ਮਾਰਿਆ ਨਿਗਾ ਵੀ ਮਾਰੀ ਘਰ ਮੋੜ ਆਇਆ ਕਹਿੰਦਾ ਨਹੀਂ ਲੱਕੜ ਸੀ ਹੋਰ ਸੀ ਉਹਦਾ ਵੀ ਕੋਈ ਹੈ ਨਹੀਂ ਆਪਣੇ ਕੰਮ ਦੀ ਖਾਸ ਨਹੀਂ ਤੇ ਚੌਥੇ ਨੇ ਪੁੱਛਿਆ ਕਹਿੰਦਾ ਤੂੰ ਕਹਿੰਦਾ ਜੀ ਵੇਖੋ ਉਥੇ ਸਮਾਨ ਸੀ ਇਲੈਕਟ੍ਰੋਨਿਕ ਕੁਝ ਮੋਬਾਈਲ ਸੀ ਉਹਨਾਂ ਬਾਰੇ ਮੈਨੂੰ ਕੀ ਪਤਾ ਮੈਂ ਇੱਕ ਮੋਬਾਈਲ ਦਾ ਜਾਣਕਾਰ ਬੰਦਾ ਲੈ ਗਿਆ ਨਾ ਤੇ ਕੁਝ ਸਮਾਨ ਲੱਕੜੀ ਦਾ ਸੀ ਮੈਨੂੰ ਲੱਕੜੀ ਬਾਰੇ ਨੌਲੇਜ ਕੋਈ ਨਹੀਂ ਮੈਂ ਫਿਰ ਜਿਹੜਾ ਬੰਦਾ ਮਿਸਤਰੀ ਸੀ ਲੱਕੜ ਦਾ ਜਾਣਕਾਰ ਸੀ ਮੈਂ ਉਹਨੂੰ ਫੜਿਆ ਮੈਂ ਦੋ ਬੰਦੇ ਗੱਡੀ 'ਚ ਬਾਹਰ ਹੀ ਲਗਿਆ ਜਾਣਕਾਰੀ ਤੇ ਮੈਨੂੰ ਹੈ ਨਹੀਂ ਉਹਨਾਂ ਨੂੰ ਪਤਾ ਹੈ ਕਹਿੰਦਾ ਉੱਥੇ ਲਗਿਆ ਲਿਜਾ ਕੇ ਜਿਹੜਾ ਇਲੈਕਟ੍ਰੋਨਿਕ ਸਮਾਨ ਖਰੀਦਣਾ ਸੀ ਮੈਨੂੰ ਦੱਸਿਆ ਉਹਨੇ ਵੀ ਆਹ ਚੀਜ਼ਾਂ ਇਹਦੇ 'ਚ ਆਹ ਨਵਾਂ ਪਾ ਕੇ ਇਹ ਨਵੇਂ ਬਣਾ ਕੇ ਵੇਚ ਸਕਦੇ ਆ ਆਹ ਲੱਕੜ ਕੰਮ ਦੀ ਐ ਆਹ ਲੱਕੜ ਨਹੀਂ ਕੰਮ ਦੀ ਆਹ ਲੱਕੜ ਅੱਧੇ ਰੇਟ ਦੀ ਮਿਲ ਰਹੀ ਐ ਜੇ ਆਪਾਂ ਇਹਨਾਂ ਨੂੰ ਇਦਾਂ ਇਦਾਂ ਕਰਕੇ ਵੇਚਿਆ ਤੇ ਪ੍ਰੋਫਿਟ ਹੋ ਸਕਦਾ ਕਹਿੰਦਾ ਲੱਕੜ ਖਰੀਦੀ 4 ਲੱਖ ਦੀ ਵੇਕ ਸਕਦੀ ਐ 10 ਲੱਖ ਦੀ ਪੁਰਾਣੇ ਫੋਨ ਖਰੀਦਾਂਗੇ 2 ਲੱਖ ਦੇ ਵਿਕਣਗੇ 10 ਲੱਖ ਦੇ ਕਹਿੰਦਾ ਮੈਂ ਬੰਦੇ ਲਾ ਜਾ ਕੇ ਸਾਰੇ ਉਹ ਮੈਂ ਗੱਲ ਕਰਦਾ ਕਹਿੰਦਾ ਇਹਨਾਂ ਲੇਟ ਕਿਉਂ ਹੋ ਗਿਆ ਕਹਿੰਦੇ ਫਿਰ ਡੀਲ ਫਾਈਨਲ ਕਰਦੇ ਜਾਂ ਕਹਿੰਦਾ ਜੀ ਸੇਠ ਜੀ ਮੈਨੂੰ ਮaaf ਕਰ ਦਿਓ ਇੰਨਾ ਟਾਈਮ ਹੈ ਨਹੀਂ ਸੀ ਬੋਲੀ ਲਾਉਣ ਵਾਲੇ ਬੰਦੇ ਬਹੁਤ ਜ਼ਿਆਦਾ ਸੀ ਮੈਂ ਨੂੰ ਮੈਂ ਤੁਹਾਡੇ ਤੋਂ ਪੁੱਛੇ ਬਿਨਾ ਹੀ ਡੀਲ ਫਾਈਨਲ ਕਰਕੇ ਆਇਆ ਤੇ ਬਾਹਰ ਲਿਆ ਕੇ ਸਮਾਨ ਵੇਚ ਕੇ ਆ 10 ਲੱਖ ਰੁਪਈਆ ਜਿਹੜਾ ਬਚਦਾ ਪ੍ਰੋਫਿਟ ਹੈ ਆਪਣੀ ਕੰਪਨੀ ਨੂੰ ਹੋ ਗਿਆ ਮੈਂ ਤੁਹਾਡੇ ਤੋਂ ਬਿਨਾ ਪੁੱਛੇ ਹੀ ਆ ਕੰਮ ਕਰ ਦਿੱਤਾ ਔੜਦੀ ਹੈ ਜੀ ਕਈ ਬੰਦਿਆਂ ਨੂੰ ਤੁਹਾਡੇ ਹੀ ਮੁੰਡੇ ਹੁੰਦੇ ਨੇ ਕਈ ਬੱਚੇ ਤੁਹਾਡੇ ਹੀ ਐ ਤੁਹਾਡੇ ਘਰ ਆ ਜੈ ਕਈਆਂ ਨੂੰ ਕੰਮ ਦਿਓਗੇ ਨਾ ਤੁਸੀਂ ਉਹ ਫੋਨ ਤੇ ਪੁੱਛ ਕੇ ਖੜ ਦੇਣਾ ਉਹਨਾਂ ਨੇ ਸੇਠ ਨੂੰ ਪੁੱਛਿਆ ਕਿ ਤੇ ਸੇਠਾ ਲੱਗਦਾ ਪਤਾ ਤੈਨੂੰ ਇਹਨਾਂ ਤਿੰਨਾਂ ਚ ਕਿਹੜਾ ਠੀਕ ਐ ਲੱਖ ਤਨਖਾਹ ਕਿੰਨੂੰ ਦੇਣੀ ਚਾਹੀਦੀ ਹੈ ਕਹਿੰਦਾ ਜੀ ਆ ਲੱਖ ਦੇ ਜੂਗੀ ਹੈ ਜਿਹਨੇ ਇੰਨੇ ਲੱਖ ਦਾ ਫਾਇਦਾ ਕੀਤਾ ਤੇ ਆ ਤੇਰਾ ਛੋਟੇ ਵਾਲਾ ਕਹਿੰਦਾ 30000 ਲੈ ਲੈ ਜਿਹੜਾ ਫੋਨ ਕਰਕੇ ਹੀ ਥਾਰ ਲੈਂਦਾ ਇਹ ਨਕਮਾ ਹੈ ਢੱਕਾ ਤੋੜ ਕੇ ਰਾਜੀ ਨਹੀਂ ਬਾਹਰ ਜਾਣ ਨੂੰ ਜੀ ਨਹੀਂ ਕਰਦਾ ਹਿੰਮਤ ਕੋਈ ਨਹੀਂ ਕੁਝ ਨਹੀਂ ਕਰ ਸਕਦਾ ਇਹ ਬੰਦਾ ਇਹ ਕੋ ਹੈ ਜਿਹੜਾ ਗੇੜੇ-ਬੂੜੇ ਵਧੇਰੇ ਦੇ ਕੇ ਆਉਂਦਾ ਜਿੰਨਾ ਕਹੋਗੇ ਓਨਾ ਕ ਕਰ ਲੈਂਦੇ ਕਰ ਲੈਂਦੇ ਐ ਕਈ ਬੰਦੇ ਉਹ ਐ ਤਿੰਨ ਤਰ੍ਹਾਂ ਦੇ ਬੰਦੇ ਐ ਇੱਕ ਤੇ ਉਹ ਐ ਜਿੰਨਾ ਤੁਸੀਂ ਕੰਮ ਕਹਿਣਾ ਉਹਨਾਂ ਨੇ ਉਹ ਵੀ ਨਹੀਂ ਕਰਨਾ ਫੋਨਾ ਫਾਨਾ ਤੇ ਬਹਾਨੇ ਬਣਾ ਕੇ ਸਾਰ ਦੇਣਾ ਤੇ ਇੱਕ ਉਹ ਐ ਜਿੰਨਾ ਕਹੋਗੇ ਉਨਾ ਹੀ ਕਰਨਗੇ ਜੇ ਤੁਸੀਂ ਕਹਿ ਤਾ 5 ਵਜੇ ਤੱਕ ਆਹ ਕੰਮ ਕਰਨਾ ਉਹਨੇ 5 ਵਜੇ ਤੱਕ ਹੀ ਕਰਨਾ ਪਰ ਤੀਜੀ ਕਿਸਮ ਉਹ ਹੁੰਦੀ ਐ ਜਿਹੜੇ ਬੰਦੇ ਬਿਨਾ ਕਹੇ ਤੋਂ ਕਰਦੇ ਖੁਦ ਕਰਦੇ ਖੁਦ ਹੋਣਦੀ ਆ ਉਹਨਾਂ ਨੂੰ ਇਹ ਤੀਜੀ ਕਿਸਮ ਦੇ ਬੰਦੇ ਐ ਉਹ ਕੁਆਲਿਟੀ ਐ ਜਿਨ੍ਹਾਂ ਦੇ ਵਿੱਚ ਹੁਣ ਜੇ ਆਪਾਂ ਮਨਾਂ ਚ છાਤੀ ਮਾਰ ਕੇ ਵੇਖੀਏ ਸਾਡਾ ਵਾਹ ਰੋਜ਼ ਹਜ਼ਾਰਾਂ ਬੰਦਿਆਂ ਨਾਲ ਪੈਂਦਾ ਮੈਂ ਖੁਦ ਇੱਕ ਸੰਸਥਾ ਨੂੰ ਵੇਖਦਾ ਹਜ਼ਾਰਾਂ ਬੰਦੇ ਸੀ ਵੇਖੇ ਜ਼ਿੰਦਗੀ ਚ ਆਉਂਦੇ ਮਿਲਦੇ ਕੰਮ ਕਰਦੇ ਕਈਆਂ ਨੂੰ ਕਹਿਣਾ ਨਹੀਂ ਪੈਂਦਾ ਪਰ ਕਈਆਂ ਦੇ ਤੁਸੀਂ ਤਰਲੇ ਵੀ ਕਰੀ ਜਾਓਗੇ ਤਾਂ ਵੀ ਨਹੀਂ ਕਰਨਾ ਕਵਾਲਿਟੀ ਨਹੀਂ ਨਕਮੇ ਆ ਪਰ ਕਈ بڑے ਕੰਮ ਦੇ ਹੁਣ ਇਹ ਵੇਖਣਾ ਸਾਨੂੰ ਆਪਣੇ ਆਪ ਵੱਲ ਪੈਣਾ ਵੀ ਅਸੀਂ ਕਿੰਨੀਆਂ ਕਿ ਖਰਾਬੀਆਂ ਕਰਨ ਵਾਲੇ ਆ ਅਸੀਂ ਜ਼ਿੰਮੇਵਾਰ ਕਿ ਅਸੀਂ ਜਿੰਨਾ ਕੋਈ ਦੱਸਦਾ ਉਹਨਾਂ ਕ ਕਰਦੇ ਆ ਆ ਸਮਾਗਮ ਤੁਸੀਂ ਕੀਤਾ ਵੇਖੋ ਇੱਥੇ ਕਈ ਬੰਦੇ ਹੋਣਗੇ ਜਿੰਨਾਂ ਦੀ ਇਹਦੇ ਡਿਊਟੀ ਲੱਤੀ ਵੀ ਇੰਨਾ ਕ ਕਰ ਲਈ ਉਹਨਾਂ ਹੀ ਕੀਤਾ ਪਰ ਕਈ ਬੰਦਿਆਂ ਨੂੰ ਤੁਸੀਂ ਕਿਹਾ ਨਹੀਂ ਉਹਨਾਂ ਨੇ ਆਪੇ ਹੀ ਫਿਕਰ ਕਰ ਕਰਕੇ ਦੀ ਕਈਆਂ ਨੂੰ ਤੁਸੀਂ ਵਿਆਹਾਂ ਟੰਗਾ ਦੇ ਉੱਤੇ ਸੱਦਦੇ ਨਹੀਂ ਵੀ ਆਹ ਕੰਮ ਤੂੰ ਆ ਕੇ ਕਰੀ ਦਿੱਤਾ ਤੇ ਕਾਰਡ ਹੈ ਵੀ ਖਾਣ ਆਈ ਅਗਲਾ ਖਾਣ ਤੋਂ 2 ਦਿਨ ਪਹਿਲਾਂ ਆ ਕੇ ਕਹਿੰਦਾ ਯਾਰ ਹਲਵਾਈ ਨਾਲ ਕੰਮ ਕਰਾਵਾਂਗੇ ਅਸੀਂ ਆਖਿਆ ਵਿਆਹ ਚਲੋ 2-3 ਦਿਨ ਪਹਿਲਾਂ ਚੱਲਦੇ ਆ ਘਰ ਕੰਮ ਦੀ ਲੋਡ ਹੋਣੀ ਹੈ ਕੰਮ ਕਰਾਂਗੇ じゃ ਕਿਹੜੀ ਕਿਸਮ ਦੇ ਬੰਦੇ ਆ ਆਪਣੇ ਮਨਾਂ ਚ ਝਾਤੀ ਮਾਰ ਕੇ ਵੇਖਿਓ ਤੇ ਜਿਹੜੇ ਬੰਦੇ ਕੁਆਲਟੀ ਵਾਲੇ ਆ ਜਿਨ੍ਹਾਂ ਵਿੱਚ ਕੁਆਲਿਟੀ ਹੈ ਉਸ ਕਰਨ ਵਾਲੇ ਆ ਜਿਹੜੇ ਉਹ ਗੁਣ ਨੇ ਜਿਹੜੇ ਉਹਨਾਂ ਗੁਣਾ ਦੇ ਦਰਸ਼ਨ ਕੱਲਾ ਤੈਨੂੰ ਹੀ ਥੋੜਾ ਹੋਣੇ ਆ ਲੋਕਾਂ ਨੂੰ ਵੀ ਹੋਣੇ ਆ ਉਹ ਗੁਣ ਜਦੋਂ ਤੇਰੇ 'ਚ ਹੋਣੇ ਆ ਫਿਰ ਹਰੇਕ ਨੇ ਕਹਿਣਾ ਯਾਰ ਕਦੋਂ ਆਏਗਾ ਹਰੇਕ ਨੇ ਤੈਨੂੰ ਮਿਸ ਕਰਨਾ ਹੈ ਹਰੇਕ ਨੇ ਤੈਨੂੰ ਯਾਦ ਕਰਨਾ ਹੈ ਹਰੇਕ ਨੇ ਤੈਨੂੰ ਚੇਤਾ ਕਰਨਾ ਹੈ ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰਗਾ ਬੈਸਣ ਪਾਈ ਹੈ ਐ ਲੱਗਣਾ ਦਰਗਾਹ ਚ ਰਹਿਨੇ ਆ ਮੇਰੀ ਇੰਨੀ ਡਿਮਾਂਡ ਐ ਲੋੜ ਐ ਮਾਂ ਕਹਿੰਦੀ ਆ ਪੁੱਤ ਤੇਰੇ ਵਰਗਾ ਪੁੱਤ ਨਹੀਂ ਹਰੇਕ ਜਨਮ ਵਿੱਚ ਮੈਨੂੰ ਤੇਰੇ ਵਰਗਾ ਪੁੱਤ ਮਿਲੇ ਘਰ ਵਾਲੀ ਕਹਿੰਦੀ ਆ ਤੇਰੇ ਵਰਗਾ ਪਤੀ ਮੈਨੂੰ ਹਰੇਕ ਜਨਮ ਵਿੱਚ ਮਿਲੇ ਤੇ ਬੱਚੇ ਕਹਿੰਦੇ ਨੇ ਬਾਪੂ ਹਰੇਕ ਜਨਮ 'ਚ ਜੇ ਕੋਈ ਪਿਓ ਹੋਵੇ ਤੇ ਤੂੰ ਹੀ ਹੋਵੇਂ ਸਾਡਾ ਤੇ ਕਿੰਨਾਂ ਨੂੰ ਕਹਿੰਦੇ ਆ ਜਿਨ੍ਹਾਂ ਦੇ ਵਿੱਚ ਕੁਆਲਿਟੀ ਐ ਕੋਣ ਹੈ ਉਹ ਸੰਤੁਸ਼ਟ ਨੇ ਆਪਣੇ ਆਪ ਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਬਾਹਰ ਕੱਢ ਕੇ ਆਪਣੀ ਕੁਆਲਿਟੀ ਕਰਕੇ ਬੜੇ ਸੰਤੁਸ਼ਟ ਨੇ ਉਹ ਬੰਦੇ ਜਿਹੜੇ ਨਗੰਮੇ ਐ ਪੁੱਛ ਲੋ ਬੀਬੀਆਂ ਨੂੰ ਇੱਥੇ ਬੈਠੀਆਂ ਤੋ ਕੀ ਕਹਿਣਗੀਆਂ ਇਹ ਮਰ ਜਾਣਾ ਕਿੱਥੇ ਮੇਰੇ ਬੱਲੇ ਪੈ ਗਿਆ ਇਦਾਂ ਨਹੀਂ ਕਹਿੰਦੀਆਂ ਵੀ ਆ ਅਗਲੇ ਹਰੇਕ ਜਨਮ ਚ ਮਿਲਣ ਦੀ ਗੱਲ ਕਰਦਾ ਗੱਲਾਂ ਕਰਦਾ ਤਉਹੈਦ ਕੀ ਵਾਲਾ ਪੂਰਾ ਕਰੀਏ ਮਨਾਂ ਖਤਰਾਇਦਗੀ ਵਾਲੇ ਦਾ ਹੋਇਆ ਅਗਲੇ ਜਨਮ ਕਿੱਥੇ? ਮਾਮਾ ਸਾਡੀਆਂ ਨੂੰ ਪੁੱਛ ਲੋ। ਮਾਮਾ ਨੂੰ ਕੁੱਛੋ ਸਾਡੀਆਂ ਉਹ ਕਹਿੰਦੀਆਂ ਤੇਰੇ ਵਰਗਾ ਨਲਾਇਕ ਕਿੱਥੇ ਜੰਮ ਪਿਆ। ਮੈਨੂੰ ਇੱਕ ਬੰਦਾ ਉੱਧਰ ਮੱਝਾਂ ਵਾਲੇ ਪਾਸੇ ਮੈਂ ਗਿਆ ਉੱਥੇ ਹੀ ਖੜਾ ਜਿਆਦਾ ਖਰੇ ਮੱਝਾਂ ਜੀ ਰਿੰਦਾ ਮੈਨੂੰ ਕਹਿੰਦਾ ਮੈਂ ਕਿਹਾ ਕਿਵੇਂ ਆ ਪਰਿਵਾਰ ਦਾ? ਕਹਿੰਦਾ ਨਿਆਣੇ 3-4 ਹੈ ਨੇ ਜੀ ਕਰਦਾ ਸਾਰੇ ਹੀ ਕੱਟਿਆਂ ਵਾਲਿਆਂ ਨੂੰ ਦੇ ਦਿਆਂਗਾ। ਕਿਆ ਪਿਆ ਕਹਿੰਦਾ ਮੈਂ ਦੁਖੀ ਹੋਇਆ ਪਿਓ ਇਦਾਂ ਦੀਆਂ ਗੱਲਾਂ ਕਿਉਂ ਕਰਦਾ ਉਹਨੂੰ ਪਤਾ ਵੀ ਕੁਆਲਿਟੀ ਹੈ ਯਾਰ ਕਈਆਂ ਨੂੰ ਤਿੰਨੇ ਹੀ 20000 ਵਾਲੇ ਮਿਲ ਜਾਂਦੇ ਨੇ ਤਿੰਨੇ ਹੀ ਜਿਹੜੇ ਫੋਨ ਤੇ ਪੁੱਛ ਲੈਣਗੇ ਫੋਨਾਂ ਲਈ ਤਿੰਨੇ ਹੀ ਪਰ ਕਈਆਂ ਨੂੰ ਤਿੰਨੇ ਹੀ ਲੱਖ-ਲੱਖ ਵਾਲੇ ਮਿਲ ਜਾਂਦੇ ਨੇ ਯਾਰ ਇਹ ਵੀ ਹੁੰਦਾ ਹੈ ਤਿੰਨ ਬੱਚੇ ਤਿੰਨੇ ਹੀ ਲੱਖ-ਲੱਖ ਵਾਲੇ ਸਾਰੇ ਹੀ ਜ਼ਿੰਮੇਵਾਰ ਆਪੂ ਦੀ ਕੁਆਲਿਟੀ ਵਾਲੇ ਮਾਲਕ ਦੀ ਕੁਆਲਿਟੀ ਵਾਲੇ ਕਈ ਮਾਲਕ ਬਣਦੇ ਹੁੰਦੇ ਨੇ ਕੰਪਨੀਆਂ ਦੇ ਕਈ ਅਮਪਲਾਈ ਬਣਦੇ ਉਹ ਕੁਆਲਿਟੀ ਹੋਈ ਮਾਲਕ ਵਾਲੀ ਹੁੰਦੀ ਗਈਆਂ ਜੀ ਆਗੂ ਬਣਨ ਵਾਲੀ ਕੁਆਲਿਟੀ ਹੁੰਦੀ ਹੁੰਦੇ ਹੀ ਲੱਖ ਦੇ ਨੇ ਪਰ ਕਈ ਕੁਦਰਤੀ ਗਈ ਇੱਕ ਲੱਖ ਵਾਲਾ ਇੱਕ 30 ਵਾਲਾ ਬੱਚੇ ਦੋ ਐ ਤੇ ਕਈਆਂ ਦੇ ਤਿੰਨੇ ਹੀ ਤਿੰਨੇ ਦੇ ਤਿੰਨੇ ਹੀ ਲੱਖ ਲੱਖ ਵਾਲੇ ਹੁੰਦੇ ਹੁਣ ਆਪਾਂ ਕਿ ਚਲੋ ਚ ਹੁਣ ਆਪਾਂ ਕਹੀਏ ਹੁਣ ਕਈ ਸੋਚਦੇ ਹੁਣ ਕਈਆਂ ਦੇ ਦਿਮਾਗ 'ਚ ਆਪਣੇ ਬੱਚੇ ਆਉਂਦੇ ਹੋਣਗੇ ਵੀ ਹਾਂ ਮੇਰਾ ਇੱਕ ਤੇ 30 ਵਾਲਾ ਹੀ ਇੱਕ ਲੱਖ ਵਾਲਾ ਹਰੇਕ ਦੇ ਦਿਮਾਗ 'ਚ ਤੁਹਾਡੇ 'ਚ ਚੱਲਦਾ ਹੋਣਾ ਪਰ ਉਹ ਬੱਚਿਆਂ ਨੂੰ ਛੱਡੋ ਤੁਸੀਂ ਆਪਾਂ ਆਪਣੇ ਆਪ ਨੂੰ ਵੇਖੇ ਕਿ ਆਪਾਂ ਕਿਹੜੇ ਵਾਲੇ ਆ ਸੱਚੀ ਗੱਲ ਐ ਮੈਂ ਨੋਟ ਕਰਦਾ ਹੁਣਾ ਆ ਕਈ ਮਾੜਾ ਜਿਹਾ ਉਹਨੂੰ ਨਾ ਕੰਮ ਕਈ ਵਾਲਾ ਉਹ ਅੱਗੇ ਭੱਜਦਾ ਅਗਲੇ ਨੂੰ ਕਹਿੰਦਾ ਆ ਕਈ ਮੜ ਜਾ ਅੱਗੇ ਉਹ ਅਗਲਾ ਉਦੋਂ ਅਗਲੇ ਨੂੰ ਕਹਿੰਦਾ ਕਰਨ ਵਾਲਾ ਕਿਹੜਾ ਹੁੰਦਾ ਇੱਥੇ ਇੱਥੇ ਕਹੋ ਨਾ ਪ੍ਰਸ਼ਾਦ ਵਰਤਾਓ ਭਾਈ ਆਵਾਜ਼ ਸਾਰੇ ਇਹ ਉੱਠ ਪਏਗਾ ਦੂਜੇ ਕਿਦਾਂ ਇਹ ਉੱਠ ਪਏਗਾ ਇੰਨਾ ਨਹੀਂ ਉੱਠ ਸਕਦਾ ਕੋਈ ਪਰ ਇੱਕ ਤੁਹਾਨੂੰ ਗੱਲ ਦੱਸਾਂ ਪਿਆਰੋ ਸਾਡੇ ਵਿੱਚ ਜਿਹੜੇ ਲੱਖ ਵਾਲੇ ਐ ਉਹਨਾਂ ਦੀ ਪਰਸੈਂਟੇਜ ਹੈ 2-3% ਲੱਖ ਵਾਲੇ ਜਿਹੜੇ ਬਿਨਾ ਕਹੇ ਤੋਂ ਕਰਦੇ ਆਪੇ ਕਰਦੇ ਲੱਗੇ ਰਹਿੰਦੇ ਤੇ ਵਿਦੇਸ਼ਾਂ ਦੇ ਵਿੱਚ ਲੱਖ ਵਾਲੇ ਆ ਜਿਹੜੇ ਉਹਨਾਂ ਦੀ ਪਰਸੈਂਟੇਜ ਹੈ 50% 50% ਬਾਹਰਲੇ ਦੇਸ਼ਾਂ 'ਚ ਸਾਡੇ 'ਚੋਂ 2-3% ਤੇ ਉਹ ਦੇਸ਼ ਤਾਂ ਸੋਹਣੇ ਆ ਹਰ ਬੰਦਾ ਕੁਆਲਟੀ ਵਾਲਾ ਜ਼ਿੰਮੇਵਾਰੀ ਵਾਲਾ ਖਰਜ ਸਮਝਦਾ ਜਿੱਥੇ ਖਲਾਰਤਾ ਖੜਾ ਹੈ ਸਾਡੇ ਵਾਲੇ ਤੇ ਵੇਖ ਰਹੇ ਹੋ ਤੇ ਕਾਮ ਹੈ ਮੜ ਜਾ ਪਰਾ ਮੂੰਹ ਕਰ ਲੋ ਫਿਰ ਆਰਾਮ ਹੈ ਇਦਾਂ ਹੀ ਕਰ ਦੇਣਾ ਮੜ ਜਾ ਪਰਾ ਮੂੰਹ ਕਰ ਲੋ ਬਸ ਤੇ ਜੇ ਵੇਖ ਰਹੇ ਹੋ ਫਿਰ ਕਰੀ ਜਾਂਦਾ ਬੰਦਾ ਅਸੀਂ ਇਦਾਂ ਪਿਆਰਿਓ ਇਹ ਕੁਆਲਿਟੀ ਨੂੰ ਪ੍ਰਗਟ ਕਰਨਾ ਹੀ ਅਸਲੀ ਆਪਣੇ ਆਪ ਦੇ ਦਰਸ਼ਨ ਨੇ ਇਹ ਗਵਾਚ ਗਿਆ ਜਿਹਦੀ ਕੁਆਲਿਟੀ ਗਵਾਚੀ ਜਿਹਦੇ ਉਹ ਜਿਹੜਾ 30 ਵਾਲਾ ਐ ਨਾ ਪਿਆਰਿਆ ਉਹਨੂੰ ਜਿਹੜੇ ਮਰਜ਼ੀ ਪਾਠ ਪੜਾ ਲਓ ਉਹੋ ਜੇ ਬੰਦੇ ਨੂੰ ਤੁਸੀਂ ਜੋ ਮਰਜ਼ੀ ਕਰ ਲਓ ਉਹਨੇ ਕੋਈ ਦਰਸ਼ਨ ਨਹੀਂ ਕਰਨੇ ਫਿਰthi ਜੰਦ ਨੇ ਆਪਣੇ ਆਪਣੇ ਆਪ ਚ ਕੁਆਲਿਟੀ ਪੈਦਾ ਨਹੀਂ ਕੀਤੀ ਉਹਨੇ ਦਰਸ਼ਨ ਆਪਣੇ ਆਪ ਨੇ ਕੀਤੇ ਹੀ ਨਹੀਂ ਗੁਰੂ ਰਾਮਦਾਸ ਜੀ ਦਾ ਪੁੱਤਰ ਗੁਰੂ ਅਰਜਨ ਦੇਵ ਜੀ ਦਾ ਭਰਾ ਰਹਿ ਗਿਆ ਖਾਲੀ ਰਹਿ ਗਿਆ ਨਕਮਾ ਨਕਮਾ ਉਹ ਬਣ ਨਹੀਂ ਆਏ ਵਾ ਬਸ ਇਹ ਚਾਚ ਆ ਗਈ ਨਾ ਜਦ ਗੁਰਮਿਲ ਚੱਜ ਅਚਾਰ ਸਿੱਖ ਤੇਰਾ ਬਰਾਗ ਖਤਮ ਹੋਵੇ ਦੁੱਧ ਕਦੇ ਨਾ ਲੱਗਾ ਕਹਿੰਦਾ ਕੀ ਹੈ ਸ਼ੁਰੂ ਕਿੱਥੋਂ ਕਰਦਾ ਮਨ ਬੇਰਾਗ ਪਿਆ ਮੈਂ ਬਰਾਗੀ ਹਾਂ ਦੁੱਖ ਲੱਗਿਆ ਪਿਆ ਮੈਨੂੰ ਦਰਸ਼ਨ ਨਹੀਂ ਹੁੰਦੇ ਕਹਿੰਦੇ ਅਕਲ ਸਿੱਖ ਲੈ ਜਿੰਦਗੀ ਜਿਉਣ ਦੀ ਤੇਰੇ ਦੁੱਖ ਟੁੱਟ ਜਾਣ ਤੇਰਾ ਬਰਾਗ ਖਤਮ ਹੋਵੇ ਤੇਰੀ ਕੁਆਲਿਟੀ ਆਵੇ ਤੇਰੇ ਚ ਜਿੰਮੇਵਾਰ ਬੰਦੇ ਖਿੜੇ ਖਿੜੇ ਹੱਸਦੇ ਹੱਸਦੇ ਫਰਜ਼ ਪਛਾਨਣ ਵਾਲੇ ਹੱਸਦੇ ਹੱਸਦੇ ਜਿੰਦਗੀ ਹੌਲੀ ਹੌਲੀ ਸਾਰੇ ਕੰਮ ਕਰਦੇ ਜਿੰਮੇਵਾਰ ਤਾ ਕਰਕੇ ਨਕਮੇ ਆ ਜਿਆਦਾਤਰ ਆਪਣੇ ਆਪ ਨੂੰ ਉਹ ਗੁਣ ਪ੍ਰਗਟ ਕਰੀਏ ਆਪਣੇ ਆਪ ਤੇ ਦਰਸ਼ਨ ਕਰੀਏ ਇਹਨੂੰ ਕਹਿੰਦੇ ਗੁਰਮਿਲ ਚੱਜ ਅਚਾਰ ਸਿੱਖ